ਸ਼ਹਿਰਾਂ ਕਰਨ ਜਾਣਾ ਘੁੰਮਣ ਫਿਰਨ ਜਾਣਾ ਕਿਤੇ ਨਾ ਕਿਤੇ ਰਿਸ਼ਤੇਦਾਰੀਆਂ ਦੇ ਵਿੱਚ ਹੋਰ ਨਿੱਕੇ ਮੋٹے ਕੰਮ ਜਿੱਥੇ ਕਿਤੇ ਤੁਹਾਡੇ ਬਿਨਾ ਸਰਦਾ ਵੀ ਹੈ ਉਥੇ ਵੀ ਜਾਣਾ ਧਰਨੇ ਮੋਕੇ ਗੱਲ ਆਖਣੀ ਕਿ ਜੇ ਕੋਈ ਨਾਰਜੇਵਾ ਹੋਇਆ ਅਸੀਂ ਆ ਜਾਾਂਗੇ ਜਦ ਕਿ ਤੁਹਾਡੇ ਵਾਸਤੇ ਜ਼ਿੰਦਗੀ ਦਾ ਸਭ ਤੋਂ ਅਹਿਮ ਕਾਰਜ ਤੁਹਾਡੀ ਰੋਜ਼ਗਾਰ ਪ੍ਰਾਪਤੀ ਹੈ ਜੇ ਕੱਲੀਆਂ ਤਿਆਰੀਆਂ ਕਰਕੇ ਨੰਬਰ ਆਉਂਦਾ ਹੁੰਦਾ ਤਾਂ ਸਵਾ ਤਿੰਨ ਸਾਲਾਂ ਦੇ ਵਿੱਚ ਨੰਬਰ ਆ ਗਿਆ ਹੁੰਦਾ ਕਿਉਂਕਿ ਕੱਲੀਆਂ ਤਿਆਰੀਆਂ ਦੇ ਨਾਲ ਨੰਬਰ ਨਹੀਂ ਆਉਣਾ ਨੰਬਰ ਉਦੋਂ ਆਉਣਾ ਹੈ ਜਦੋਂ ਪੇਪਰ ਹੋਊਗਾ ਜਦੋਂ ਪੋਸਟਾਂ ਆਉਣਗੀਆਂ ਅਪਲਾਈ ਕਰੋਗੇ ਪੇਪਰ 'ਚ ਬੈਠੋਗੇ ਜੇ ਇਸੇ ਤਰੀਕੇ ਦੇ ਨਾਲ ਕੱਲੀਆਂ ਤਿਆਰੀਆਂ ਤੱਕ ਸੀਮਤ ਰਹੇ ਛੁੱਟੀਆਂ ਦੇ ਦਿਨਾਂ ਦੇ ਵਿੱਚ ਬਾਕੀ ਸਾਰੇ ਕੰਮਾਂ ਨੂੰ ਪਹਿਲ ਦਿੰਦੇ ਰਹੇ ਤੇ ਰੋਜ਼ਗਾਰ ਪ੍ਰਾਪਤੀ ਨੂੰ ਪਹਿਲ ਨਾ ਦਿੱਤੀ ਤਾਂ ਜਿਵੇਂ ਸਵਾ ਤਿੰਨ ਸਾਲ ਲੰਘੇ 4 12 ਅਪ੍ਰੈਲ ਮਹੀਨੇ ਲੰਘੇ ਭਰਤੀ ਕੈਲੰਡਰ ਨਹੀਂ ਆਇਆ ਦਾਉਂਦਾ 26 ਤੇ 27 ਵੀ ਇਸੇ ਤਰੀਕੇ ਦੇ ਨਾਲ ਜਾਣਾ ਜੀ ਮੇਰੇ ਜਗਰ ਸਾਥੀਓ ਤੁਹਾਨੂੰ ਲਗਾਤਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਲਿਖਤੀ ਤੌਰ ਤੇ ਮੈਸੇਜ ਕਰਕੇ ਵੀਡੀਓਜ਼ ਪਾ ਕੇ ਵਕ ਵਕ ਥਾਮਾਂ ਤੇ ਮੀਟਿੰਗਾਂ ਕਰਕੇ ਨਿੱਜੀ ਸੰਪਰਕ ਕਰਕੇ ਪਰ ਪਤਾ ਨਹੀਂ ਕਿਉਂ ਪਤਾ ਨਹੀਂ ਤੁਸੀਂ ਕਿਹੜੇ ਮਿੱਟੀ ਦੇ ਬਣੇ ਹੋ ਪਤਾ ਨਹੀਂ ਤੁਹਾਡੇ ਤੇ ਕਿਹੜੀਆਂ ਗੱਲਾਂ ਦਾ ਅਸਰ ਹੋਣਾ ਹੈ ਲਗਾਤਾਰ ਪੂਰੀ ਤਰ੍ਹਾਂ ਚੁੱਪ ਧਾਰ ਕੇ ਬੈਠੇ ਹੋ ਤੁਹਾਡੇ ਰੋਜ਼ਗਾਰ ਦੇ ਲਈ ਕੁਝ ਸਾਥੀ ਲਗਾਤਾਰ ਜਤਨਸ਼ੀਲ ਹੈ ਕੀ ਤੁਸੀਂ ਕਦੇ ਆਪਣੇ ਆਪ ਇਹ ਗੱਲ ਮਹਿਸੂਸ ਕੀਤੀ ਹੈ ਕਿ ਜਿਹੜੇ ਸਾਥੀ ਸੰਘਰਸ਼ ਕਰ ਰਹੇ ਨੇ ਜਿਹੜੇ ਵਾਰ-ਵਾਰ ਤੁਹਾਨੂੰ ਬੇਨਤੀਆਂ ਕਰ ਰਹੇ ਨੇ ਮੈਸੇਜ ਪਾ ਰਹੇ ਨੇ ਵੀਡੀਓਜ਼ ਪਾ ਰਹੇ ਨੇ ਜਾਂ ਤੁਹਾਨੂੰ ਸੱਦੇ ਦੇ ਰਹੇ ਨੇ ਫੋਨ ਕਰ ਰਹੇ ਨੇ ਕੀ ਉਹਨਾਂ ਦੀ ਕੋਈ ਪੱਕੀ ਡਿਊਟੀ ਲੱਗੀ ਹੋਈ ਹੈ ਕਿ ਤੁਹਾਨੂੰ ਉਹ ਬੇਨਤੀਆਂ ਕਰਨ ਕੀ ਤੁਸੀਂ ਖੁਦ ਆਪਣੀ ਡਿਊਟੀ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਜੇ ਕ ਅਧਿਆਪਕ ਹੋ ਕੇ ਤੁਸੀਂ ਬੇਰਜ਼ਗਾਰ ਅਧਿਆਪਕ ਹੋ ਕੇ ਆਉਣ ਵਾਲੇ ਟਾਈਮ ਦੇ ਵਿੱਚ ਅਧਿਆਪਕ ਬਣਨਾ ਹੈ ਤੁਸੀਂ ਜ਼ਿੰਮੇਵਾਰ ਨਾਗਰਿਕ ਹੋ ਕੇ ਸਮਾਜ ਦੇ ਤੁਹਾਡੀਆਂ ਮਿੰਤਾ ਕਰਨੀਆਂ ਪੈ ਰਹੀਆਂ ਨੇ ਤੁਹਾਡੀਆਂ ਲੇਲੜੀਆਂ ਕੱਢਣੀਆਂ ਕੱਢਣੀਆਂ ਪੈ ਰਹੀਆਂ ਨੇ ਤਾਂ ਬਹੁਤ ਵੱਡਾ ਸਵਾਲ ਹੈ ਤੁਹਾਡੀ ਡਿਗਰੀ ਤੇ ਤੁਹਾਡੀ ਹੋਂਦ ਤੇ ਤੁਹਾਡੇ ਮਨੁੱਖ ਹੋਣ ਤੇ ਤੁਹਾਡੇ ਬੇਰਜ਼ਗਾਰ ਹੋਣ ਤੇ ਤੁਹਾਡੇ ਅਧਿਆਪਕ ਹੋਣ ਤੇ ਇਸ ਕਰਕੇ ਪਿਛਲੇ ਦਿਨਾਂ ਤੋਂ ਲਗਾਤਾਰ ਤੁਹਾਨੂੰ ਅਪੀਲਾ ਬੇਨਤੀਆਂ ਕਰ ਰਹੇ ਆ ਤੁਸੀਂ ਕਿਸੇ ਗੱਲ ਤੇ ਬੋਲ ਵੀ ਨਹੀਂ ਰਹੇ ਆਪਣੇ ਸੁਝਾਅ ਵੀ ਨਹੀਂ ਦੇ ਰਹੇ ਜੇ ਤੁਹਾਨੂੰ ਜਥੇਬੰਦੀ ਲਈ ਪੋਸਟਾਂ ਸ਼ੇਅਰ ਕਰਨ ਲਈ ਕਿਹਾ ਜਾਂਦਾ ਹੈ ਉਹਦੇ ਵੇਲੇ ਵੀ ਤੁਹਾਡਾ ਅੰਗੂਠਾ ਨਹੀਂ ਚੱਲਦਾ ਫਾਲਤੂ ਦਾ ਊਠ ਪਟਾੰਗ ਤੁਸੀਂ ਜਰੂਰ ਸ਼ੇਅਰ ਕਰਦੇ ਹੋ ਬਹੁਤ ਵੱਡਾ ਤੁਹਾਡੇ ਤੇ ਸਵਾਲ ਸਾਥਿਓ ਸੋਚਣਾ ਬੰਦਾ ਆ ਆਖਰੀ ਹੱਲਾ ਤੁਹਾਡੇ ਵਾਸਤੇ ਕਰ ਰਹੇ ਆ 15 ਜੂਨ ਨੂੰ ਲੁਧਿਆਣੇ ਛੁੱਟੀਆਂ ਦਾ ਦੇਣਾ ਐ ਐਤਵਾਰ ਦਾ ਦੇਣਾ ਐ ਕਈਆਂ ਦੇ ਬਹਾਨੇ ਵਰਕਿੰਗ ਡੇ ਦੇ ਹੁੰਦੇ ਆ ਕਿਸੇ ਹੋਰ ਕਾਰਜ ਵਿੱਚ ਲੱਗਿਆਂ ਦੇ ਜੇ ਇਸ ਛੁੱਟੀਆਂ ਦੇ ਮਹੀਨੇ 'ਚ ਵੀ ਐਤਵਾਰ ਵਾਲੇ ਦਿਨ ਵੀ ਤੁਹਾਡੇ ਕੋਲੇ ਸਮਾਂ ਨਹੀਂ ਤਾਂ ਤੁਹਾਨੂੰ ਹੱਥ ਬਨ ਕੇ ਬੇਨਤੀ ਆ ਕਿ ਤੁਹਾਨੂੰ ਰੋਜ਼ਗਾਰ ਦੀ ਲੋੜ ਨਹੀਂ ਤੁਸੀਂ ਰੋਜ਼ਗਾਰ ਨਾ ਮੰਗੋ ਤੁਸੀਂ ਅਪਲਾਈ ਵੀ ਨਾ ਕਰਿਓ ਜਦੋਂ ਪੋਸਟਾਂ ਆਉਂਦੀਆਂ ਨੇ ਜੇ ਉਮਰਾਂ ਦਾ ਛੋਟ ਮਿਲਦੀ ਆ ਤੁਸੀਂ ਫੇਰ ਵੀ ਅਪਲਾਈ ਨਾ ਕਰਿਓ ਤਾਂ ਤੁਸੀਂ ਆਪਣੇ ਆਪ ਦੇ ਸਵਾਲ ਜਰੂਰ ਕਰਿਓ ਜੇ ਤੁਸੀਂ ਚਾਹੋ ਨੇ ਕਿ ਤੁਹਾਨੂੰ ਰੋਜ਼ਗਾਰ ਮਿਲੇ ਤੁਹਾਨੂੰ ਉਮਰਾਨਦ ਛੋਟ ਮਿਲੇ ਤੁਹਾਡੀ ਵੇਤਨ ਕੀ 55% ਮਾਸਟਰ ਕੈਡਰ ਦੀ ਸ਼ਰਤ ਰੱਦ ਹੋਵੇ ਲੈਕਚਰਾਂ ਦੇ ਹਰ ਦੋਹੀਆਂ ਪੋਸਟਾਂ ਦਾ ਬਾਕੀ ਵਿਸ਼ਿਆਂ ਦੀਆਂ ਪੋਸਟ ਐਡ ਕਰਕੇ ਉਮਰਾਨਦ ਛੋਟ ਸਮੇਤ ਇਸ਼ਤਿਹਾਰ ਆਵੇ ਮਾਸਟਰ ਕੈਡਰ ਦਾ ਮਲਟੀਪਰਪਸ ਦੀਆਂ 270 ਪੋਸਟਾਂ ਦੇ ਵਿੱਚੋਂ ਉਮਰਾਨਦ ਮਿਲੇ ਤਾਂ ਆਜੋ ਆਉਣੇ ਆਉਣ ਵਾਲੇ ਐਤਵਾਰ ਦਿਨ 15 15 ਤਰੀਕ 15 ਜੂਨ ਨੂੰ ਦਿਨ ਐਤਵਾਰ ਨੂੰ ਲੁਧਿਆਣਾ ਪੀਯੂ ਦੇ ਗੇਟ ਨੰਬਰ 71 ਜਿੱਥੇ ਜਿਮਨੀ ਚੌਂ ਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਆਖ ਰਹੀ ਹੈ ਕਿ ਅਸੀਂ 3 ਸਾਲਾਂ ਦੇ ਵਿੱਚ 22000 ਭਰਤੀ ਕਰ ਲਈਏ ਤੇ ਆਪਕ 52000 ਨੌਕਰੀਆਂ ਦਿੱਤੀਆਂ ਸਚਾਈ ਕੀ ਹੈ ਆਪਾਂ মিডিਆ ਰਾਹੀਂ ਆਪਾਂ ਲੋਕਾਂ ਰਾਹੀਂ ਉੱਥੇ ਦੱਸਣੀਆਂ ਹੈ ਵੇਰਜਗਰ ਸਾਝੇ ਮੁਰਚੇ ਵੱਲੋਂ ਉਮੀਦ ਹੈ ਤੁਸੀਂ ਜਰੂਰ ਇਸ ਗੱਲ ਤੇ ਗੌਰ ਕਰਦੇ ਹੋਏ ਪਹੁੰਚੋਗੇ ਮੈਂ ਸੁਖਵਿੰਦਰ ਸਿੰਘ ਢੱਲਵਾ